ਬੋਲੇ ਨਾ ਕੋਈ। ਕ੍ਰਿਸ਼ਨਾ ਬਾਂਸਲ ਪੁੱਤਰ ਵਰੁਣ ਬਾਂਸਲ ਜੀ ਦੀ ਨਿੱਘੀ ਯਾਦ ਵਿੱਚ ਅੱਜ ਵਰਲਡ ਕੇਅਰ ਸੈਂਟਰ ਵੱਲੋਂ, ਵਰਲਡ ਕੈਂਸਰ ਕੇਅਰ ਸੈਂਟਰ ਵੱਲੋਂ ਕੈਂਸਰ ਚੈੱਕਅਪ ਅਤੇ ਅਵੇਅਰਨੈਸ ਕੈਂਪ ਲਗਾਇਆ ਗਿਆ, ਜੋ ਕਿ ਨੈਣਾ ਆਰਿਆ ਧਰਮਸ਼ਾਲਾ ਸਮਾਣਾ ਵਿੱਚ ਲਗਾਇਆ ਗਿਆ ਹੈ। ਕ੍ਰਿਸ਼ਨਾ ਬਾਂਸਲ ਜੀ ਦੀ ਯਾਦ ਵਿੱਚ ਲਗਾਇਆ ਗਿਆ ਇਹ ਕੈਂਪ ਵਰਲਡ ਕੇਅਰ ਸੈਂਟਰ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਅਤੇ ਇਹਨਾਂ ਦਾ ਔਰਗਨਾਈਜੇਸ਼ਨ ਹੈ ਜੋ ਇਸ ਦਾ ਕੰਮ ਬਹੁਤ ਹੀ ਵਧੀਆ ਹੈ। ਦੇਖੋ ਕਿਸ ਤਰ੍ਹਾਂ ਬੱਸਾਂ ਅਤੇ ਵੈਨਾਂ ਆਈਆਂ ਹੋਈਆਂ ਹਨ ਅਤੇ ਇਸ ਕੈਂਪ ਦੀ ਪ੍ਰਬੰਧ ਦੀ ਜ਼ਿੰਮੇਵਾਰੀ ਮਹਾਦੇਵ ਰਾਈਸ ਮਿਲ ਸਮਾਣਾ ਦੇ ਮਾਲਕਾਂ ਦੀ ਹੈ, ਜੋ ਕਿ ਕ੍ਰਿਸ਼ਨਾ ਬਾਂਸਲ ਜੀ ਦੇ ਦਾਦਾ ਜੀ ਗੁੱਲੂ ਬਾਂਸਲ ਜੀ ਬੜੀ ਹੀ ਚੰਗੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਨ। ਇਸ ਕੈਂਪ ਵਿੱਚ ਵੱਡੇ ਵੱਡੇ ਉਮਰ ਦੇ ਲੋਕ ਆਏ ਹੋਏ ਹਨ ਅਤੇ ਬਹੁਤ ਹੀ ਦੂਰੋਂ ਦੁਰਾਡਿਓਂ ਸੰਗਤ ਪਹੁੰਚ ਕੇ ਇਸ ਕੈਂਪ ਦਾ ਲਾਹਾ ਲੈ ਰਹੀ ਹੈ। ਬਾਕੀ ਹੋਰ ਜ਼ਿੰਮੇਵਾਰੀਆਂ ਸਾਰੀਆਂ ਸਿੰਘ ਸੇਵਾ ਟੀਮ ਫਾਊਂਡੇਸ਼ਨ ਸਮਾਣਾ ਦੀ ਹੈ, ਜੋ ਕਿ ਬਹੁਤ ਹੀ ਵਧੀਆ ਸ਼ਹਿਰ ਵਿੱਚ ਸੇਵਾਵਾਂ ਨਿਭਾਉਂਦੀ ਹੈ ਅਤੇ ਕੈਂਪ ਲਗਾਉਂਦੇ ਰਹਿੰਦੇ ਹਨ। ਇਹਨਾਂ ਨੂੰ ਸਾਰੇ ਕੈਂਪਾਂ ਬਾਰੇ ਜਾਣਕਾਰੀ ਵੀ ਹੈ ਅਤੇ ਉਸ ਦਾ ਰੱਖ ਰਖਾਵ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਹੈ। ਮਾਸਟਰ ਜਸਵਿੰਦਰ ਸਿੰਘ ਜੀ, ਜੋ ਕਿ ਮਾਸਟਰ ਹਨ, ਉਹ ਵੀ ਇਹਨਾਂ ਦੀ ਔਰਗਨਾਈਜੇਸ਼ਨ ਵਿੱਚ ਦਿਨ ਰਾਤ ਲੱਗੇ ਰਹਿੰਦੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਕਿ ਜੀਵਨ ਗਰਗ ਜੀ ਵੀ ਪਹੁੰਚੇ ਹੋਏ ਹਨ ਅਤੇ ਵਰਲਡ ਕੇਅਰ ਸੈਂਟਰ ਦੇ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਇਹ ਕੈਂਪ ਦਾ ਮਹੂਰਤ ਕਰਨਾ ਹੈ ਅਤੇ ਪ੍ਰੀਕੋਸ਼ਨਸ ਲਿਖੀਆਂ ਹੋਈਆਂ ਹਨ ਅਤੇ ਕੀ ਕੀ ਚਾਹੀਦਾ ਹੈ ਆਪਾਂ ਨੂੰ ਕੈਂਸਰ ਨੂੰ ਰੋਕਥਾਮ ਲਈ। ਕ੍ਰਿਸ਼ਨਾ ਬਾਂਸਲ, ਪੁੱਤਰ ਸ਼੍ਰੀ ਵਰੁਣ ਬਾਂਸਲ ਦੀ ਨਿੱਘੀ ਯਾਦ ਵਿੱਚ ਸਿੰਘ ਸੇਵਾ ਫਾਊਂਡੇਸ਼ਨ ਦੇ ਸਹਿਯੋਗ ਨਾਲ ਅਤੇ ਸ਼੍ਰੀ ਮਹਾਦੇਵ ਰਾਈਸ ਮਿਲ ਦੇ ਸਹਿਯੋਗ ਨਾਲ ਇਹ ਕੈਂਪ ਸ਼ਾਮ 4 ਵਜੇ ਤੱਕ ਲੱਗਿਆ ਅਤੇ ਇਸ ਵਿੱਚ ਵੱਖ-ਵੱਖ ਤਰ੍ਹਾਂ ਦੇ ਚੈੱਕਅਪ ਕੀਤੇ ਗਏ। ਚੈੱਕਅਪ ਵਿੱਚ ਬਹੁਤ ਹੀ ਤਰ੍ਹਾਂ ਦੇ ਚੈੱਕਅਪ ਕੀਤੇ ਗਏ, ਬੋਨ ਟੈਸਟ ਵੀ ਕੀਤਾ ਗਿਆ। ਦੇਖੋ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਹਨ ਇਹਨਾਂ ਦੀਆਂ। ਲੈਬੋਰਟਰੀ ਜਿਸ ਵਿੱਚ ਇਹ ਚੈੱਕ ਕਰਦੇ ਹਨ, ਉਸ ਦਾ ਸਾਰਾ ਸੈਟਅਪ ਇਹਨਾਂ ਬੱਸਾਂ ਵਿੱਚ ਹੀ ਹੈ। ਬਜ਼ੁਰਗ ਵੀ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਹਨ। ਜੋ ਸਟਾਫ ਆਇਆ ਹੈ, ਬਹੁਤ ਹੀ ਵਧੀਆ ਤੇ ਚੰਗੇ ਸੁਭਾਅ ਦਾ ਮਾਲਕ ਹੈ ਅਤੇ ਬਹੁਤ ਹੀ ਪਿਆਰ ਨਾਲ ਲੋਕਾਂ ਨੂੰ ਟਰੀਟ ਕਰ ਰਿਹਾ ਹੈ। ਵੱਡੀ ਗਿਣਤੀ ਵਿੱਚ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਹੋਰ ਖਾਣ ਪੀਣ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਮਹਾਦੇਵ ਰਾਈਸ ਵੱਲੋਂ ਕੀਤਾ ਗਿਆ ਹੈ। ਕ੍ਰਿਸ਼ਨਾ ਦੇ ਪਿਤਾ ਜੀ ਵਰੁਣ ਬਾਂਸਲ ਜੀ ਆਪ ਇਕੱਲੇ ਇਕੱਲੇ ਮਰੀਜ਼ ਦਾ ਧਿਆਨ ਰੱਖ ਰਹੇ ਹਨ, ਕਿਉਂਕਿ ਇਹ ਕੈਂਪ ਉਹਨਾਂ ਦੇ ਪੁੱਤਰ ਦੀ ਯਾਦ ਵਿੱਚ ਹੈ, ਜਿਸ ਨੂੰ ਉਹ ਬਹੁਤ ਪਿਆਰ ਕਰਦੇ ਸਨ ਅਤੇ ਉਹ ਪਰਮਾਤਮਾ ਨੂੰ ਇਹਨਾਂ ਦਾ ਪਿਆਰ ਰਾਸ ਨਹੀਂ ਆਇਆ ਅਤੇ ਪਰਮਾਤਮਾ ਦਾ ਭਾਣਾ ਵਾਪਰਿਆ। ਇਹ ਸਾਰੇ ਜੋ ਦਿਖ ਰਹੇ ਮਾਸਟਰ ਹਨ। ਹੁਣ ਆਪਾਂ ਤੁਹਾਨੂੰ ਜੋ ਬੱਸਾਂ ਦੇ ਵਿੱਚ ਸੈਟਅਪ ਤਿਆਰ ਕੀਤਾ ਹੋਇਆ ਹੈ, ਉਹ ਦਿਖਾਵਾਂਗੇ, ਜਿਸ ਵਿੱਚ ਦੇਖੋ ਕਿਸ ਤਰ੍ਹਾਂ ਸਾਰੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਹਨ। ਚੰਨੀ ਜੀ ਖੂਨ ਦਾ ਨਮੂਨਾ ਦੇ ਰਹੇ ਹਨ ਮਾਸਟਰ ਭੁਪਿੰਦਰ ਸਿੰਘ ਜੀ। ਦੇਖੋ, ਜੋ ਕਿ ਪ੍ਰਿੰਸੀਪਲ ਦੀ ਡਿਊਟੀ ਨਿਭਾਉਂਦੇ ਹਨ। ਭੁਪਿੰਦਰ ਸਿੰਘ ਕੋਰਾ ਜੀ, ਉਹ ਪਹੁੰਚੇ ਹੋਏ ਹਨ। SHO city Samana ਅਤੇ ਹੋਰ ਉੱਘੇ ਪੱਤਰਕਾਰ ਜਿਵੇਂ ਕਿ ਰਾਜੂ ਜੀ ਵੀ ਪਹੁੰਚੇ ਹੋਏ ਹਨ। ਇੱਧਰ ਪਾਠਕ ਜੀ ਖੜ੍ਹੇ ਹਨ, ਪਿੱਛੇ ਗੁਰਬਾਜ ਸ਼ੇਖੂਪੁਰੀਆ ਜੀ ਖੜ੍ਹੇ ਨੇ। ਇਹ ਸਾਰੇ ਪੱਤਰਕਾਰ ਵੀਰ ਹਨ ਅਤੇ ਬਾਕੀ ਜੋ ਮਾਸਟਰ ਜੀ ਹਨ। ਇਹ ਵਰੁਣ ਜੀ ਦੇ ਵੱਡੇ ਬ੍ਰਦਰ ਕਾਲਾ ਜੀ ਹਨ। ਡਾਕਟਰ ਸਾਹਿਬ ਜਾ ਰਹੇ ਹਨ। SHO ਸਾਹਿਬ ਨੇ ਵੀ ਹਾਜ਼ਰੀ ਲਵਾਈ। ਪੰਜਾਬੀ ਯੂਨੀਵਰਸਿਟੀ ਦੇ ਉਹ ਪ੍ਰੋਫੈਸਰ ਨਿਰਵੈਰ ਜੀ ਹੰਜਰਾ ਜੀ ਪਹੁੰਚੇ ਹੋਏ ਹਨ ਆਪਣਾ ਚੈੱਕਅਪ ਕਰਾਉਣ ਲਈ। ਇੱਧਰ ਸੰਦੀਪ ਲੂੰਬਾ ਜੀ, ਜੋ ਕਿ ਕੌਂਸਲਰ ਹਨ, ਉਹ ਬੈਠੇ ਹਨ। ਉਹਨਾਂ ਨਾਲ ਰਾਣਾ ਜੀ, ਜੋ ਕਿ ਸਿੰਘ ਸੇਵਾ ਟੀਮ ਦੇ ਉੱਘੇ ਮੈਂਬਰ ਹਨ, ਉਹ ਹਨ। ਇੱਧਰ ਪਿੱਛੇ ਸਾਰੇ ਡਾਕਟਰ ਚੈੱਕ ਕਰ ਰਹੇ ਨੇ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਅਤੇ ਕਿਹਦੇ ਸਹਿਯੋਗ ਨਾਲ ਇਹ ਕੈਂਪ ਲੱਗਾ ਹੈ ਅਤੇ ਕੈਂਸਰ ਦੇ ਜਨਾਨਾ ਲੱਛਣ ਅਤੇ ਮਰਦਾਨਾ ਲੱਛਣ ਬਾਰੇ ਵੀ ਦੱਸਾਂਗੇ। Adopt your village. ਆਪਣੇ ਹੋਰ ਕਿਸੇ ਜਗ੍ਹਾ ਦਾਨ ਕਰਨ ਨਾਲੋਂ ਆਪਣਾ ਆਪਣਾ ਪਿੰਡ ਅਡੋਪਟ ਕਰੋ, ਜੋ ਕਿ ਕੁਲਵੰਤ ਧਾਲੀਵਾਲ ਜੀ ਦੀ ਸੋਚ ਹੈ। ਇੱਧਰ ਜੀਵਨ ਗਰਗ ਜੀ ਬੈਠੇ ਹਨ, ਜੋ ਕਿ ਸਾਬਕਾ ਪ੍ਰਧਾਨ ਹਨ ਅਗਰਵਾਲ ਧਰਮਸ਼ਾਲਾ ਪ੍ਰਬੰਧਕ ਕਮੇਟੀ ਦੇ। ਇਹ ਸੀਨੀਅਰ ਡਾਕਟਰ ਜੋ ਸਰਦਾਰ ਜੀ ਤੁਹਾਨੂੰ ਬਲੈਕ ਪਗੜੀ 'ਚ ਦਿਖ ਰਹੇ ਹਨ, ਉਹ ਹਨ। ਇੱਧਰ ਮਰਦਾਨਾ ਮੇਲ ਚੈੱਕਅਪ ਔਰ ਮੇਲ ਪ੍ਰੀਕੋਸ਼ਨਸ ਲਿਖਿਆ ਹੋਇਆ ਹੈ ਵੀ ਹਾਂ, ਹੇਠਾਂ ਦਿੱਤੇ ਲੱਛਣਾਂ ਵਿੱਚੋਂ ਕੋਈ ਵੀ ਲੱਛਣ ਹੈ ਤਾਂ ਡਾਕਟਰ ਨੂੰ ਜ਼ਰੂਰ ਦੱਸੋ। ਮੂੰਹ ਵਿੱਚ ਛਾਲੇ ਜਾਂ ਜ਼ਖਮ ਤੋਂ ਠੀਕ ਹੋਣਾ, ਉਲਟੀ ਜਾਂ ਰੇਸ਼ੇ ਰਾਹੀਂ ਖੂਨ ਦਾ ਆਉਣਾ, ਤੁਹਾਡੇ ਸਰੀਰ 'ਤੇ ਕੋਈ ਗੰਢ ਹੋਵੇ, ਤਿੱਖਾ ਸਿਰ ਦਰਦ ਹੁੰਦਾ ਹੋਵੇ। ਇੱਧਰ ਬੀਬੀਆਂ ਬਾਰੇ ਲਿਖਿਆ ਹੋਇਆ ਹੈ, ਹੇਠਾਂ ਦਿੱਤੇ ਲੱਛਣਾਂ ਵਿੱਚੋਂ ਕੋਈ ਲੱਛਣ ਹੈ ਤਾਂ ਡਾਕਟਰ ਨੂੰ ਜ਼ਰੂਰ ਦੱਸੋ। ਮੂੰਹ ਵਿੱਚ ਛਾਲੇ ਜਾਂ ਜ਼ਖਮ ਜੋ ਠੀਕ ਨਹੀਂ ਹੈ, ਉਲਟੀ ਜਾਂ ਰੇਸ਼ੇ ਰਾਹੀਂ ਖੂਨ ਦਾ ਆਉਣਾ, ਔਰਤਾਂ ਵਿੱਚ ਬਾਰ-ਬਾਰ ਖੂਨ ਆਉਣਾ। ਇੱਧਰ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਔਰਤਾਂ ਚੈੱਕਅਪ ਕਰਾਉਣ ਆਏ ਹਨ ਤੇ ਬੜੇ ਹੀ ਪਿਆਰ ਨਾਲ ਡਾਕਟਰ ਉਹਨਾਂ ਨੂੰ ਦੱਸ ਰਹੇ ਹਨ।
ਅੱਜ ਮੈਡਮ, ਅੱਜ ਵਰਲਡ ਕੇਅਰ ਸੈਂਟਰ ਵੱਲੋਂ ਇੱਥੇ ਕੈਂਸਰ ਦਾ ਜਿਹੜਾ ਮਤਲਬ ਕੈਂਪ ਲਗਾਇਆ ਗਿਆ ਹੈ, ਇਸ ਕੈਂਪ ਦੇ ਵਿੱਚ ਹੁਣ ਤੱਕ ਕਿੰਨੇ ਮਤਲਬ ਲੋਕਾਂ ਨੂੰ ਚੈੱਕ?
ਜੀ। ਸਰ, 250 ਪਲੱਸ ਹੋ ਗਏ ਨੇ, ਹਾਲੇ ਵੀ ਆ ਰਹੇ ਨੇ ਲੋਕੀ ਤੇ ਇੱਥੇ 400 ਦੇ ਕਮ ਸੇ ਕਮ 400 ਦੇ ਲਗਭਗ ਆ ਜਾਣਗੇ ਲੋਕੀ, ਮਤਲਬ ਹਾਲੇ 250 ਚੈੱਕ ਹੋ ਗਏ ਨੇ।
ਹੋਰ ਕੀ ਕੀ ਤੁਸੀਂ ਸੁਵਿਧਾ ਦੇ ਰਹੇ ਹੋ?
ਸਰ, ਇਹਦੇ ਵਿੱਚ ਸੱਤ ਤਰ੍ਹਾਂ ਦੇ ਟੈਸਟ ਅਸੀਂ ਕਰਦੇ ਹਾਂ, ਜਿਹਦੇ ਵਿੱਚੋਂ ਮੈਮੋਗ੍ਰਾਫੀ ਟੈਸਟ ਹੁੰਦਾ ਆ, ਪੈਪ ਸਮੀਅਰ ਟੈਸਟ ਹੈ, PSA ਹੈ, ਬਲੱਡ ਟੈਸਟ ਹੈ ਔਰ ਔਰਲ ਸਕਰੀਨਿੰਗ ਹੈ, ਬੋਨ ਡੈਂਸਿਟੀ ਟੈਸਟ ਹੈ। ਨਾਲ ਦੇ ਨਾਲ ਜਨਰਲ ਮੈਡੀਸਨ ਵੀ ਤੁਹਾਨੂੰ ਮਿਲਦੀ ਹੈ 5 ਤੋਂ 10 ਦਿਨਾਂ ਦੀ ਔਰ BP sugar ਵੀ ਚੈੱਕ ਹੋ ਰਿਹਾ।
ਜ਼ਿਲ੍ਹੇ ਪਟਿਆਲੇ ਦੇ ਵਿੱਚ ਹੁਣ ਤੱਕ ਕਿੰਨੇ ਕੈਂਪ ਲਗਾ ਲਏ ਨੇ?
ਸਰ, ਪਟਿਆਲੇ ਦੇ ਵਿੱਚ ਅਸੀਂ 11 ਕੈਂਪ ਲਗਾ ਰਹੇ ਨੇ। ਅੱਜ ਸਾਡਾ ਇੱਥੇ, ਸੌਰੀ, ਅੱਜ ਸਾਡਾ ਇੱਥੇ 10ਵਾਂ ਕੈਂਪ ਹੈ, ਠੀਕ ਹੈ। ਟੋਟਲ ਅਸੀਂ ਪਟਿਆਲੇ ਵਿੱਚ 20 ਕੈਂਪ ਲਗਾਣੇ ਨੇ।
ਤੇ ਪੇਸ਼ੈਂਟ ਕਿੰਨੇ ਕੁ ਜਾਗਰੂਕ ਹੋ ਰਹੇ ਨੇ?
ਸਰ, ਪੇਸ਼ੈਂਟ ਕਾਫੀ ਜਾਗਰੂਕ ਹੋ ਰਹੇ ਨੇ ਕਿਉਂਕਿ ਐਡਵਰਟਾਈਜ਼ਮੈਂਟ ਕਾਫੀ ਜ਼ਿਆਦਾ ਹੋ ਰਹੀ ਹੈ। ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਵਰਲਡ ਕੈਂਸਰ ਕੇਅਰ ਟੀਮ ਅੱਜ ਪਟਿਆਲੇ ਵਿੱਚ ਪਹੁੰਚੀ ਹੋਈ ਹੈ ਤੇ ਕਾਫੀ ਦੂਰੋਂ ਦੂਰੋਂ ਲੋਕੀ ਆ ਰਹੇ ਨੇ ਇੱਥੇ।
ਜਿਹੜੇ ਕਹਿੰਦੇ ਨੇ ਕਿ ਬੜੀ ਡੇਂਜਰਸ ਹੈ ਰੋਗ ਹੈ, ਉਹਦੇ ਬਾਰੇ ਤੁਸੀਂ ਕਿਵੇਂ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਵੇਂ ਸਕੂਲ ਲਿਆਉਣਾ ਚਾਹੁੰਦੇ ਹੋ? ਇਹ ਬੜੀ ਡੇਂਜਰਸ ਰੋਗ ਹੈ।
ਜੀ।
ਇਹ ਕਿਹੜੇ ਸਕੂਲ ਲਿਆਉਣਾ ਚਾਹੁੰਦੇ ਹੋ ਤੁਸੀਂ?
ਸਰ, ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਸਾਨੂੰ ਪ੍ਰੋਪਰ ਪਤਾ ਹੋਣਾ ਚਾਹੀਦਾ ਆ, ਠੀਕ ਆ, ਆਪਣੇ ਤੁਹਾਨੂੰ ਕਿਵੇਂ ਤੁਸੀਂ ਖਾਣਾ ਪੀਣਾ ਆਪਣਾ ਸਹੀ ਕਰਨਾ ਪੈਣਾ, ਇਹ ਤੁਹਾਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਲੋਕਾਂ ਵਿੱਚ, ਜੋ ਅਸੀਂ ਅੱਜ ਅਵੇਅਰ ਕਰਨ ਆਏ ਹੋਏ ਹਾਂ ਇੱਥੇ।
ਇਹ ਕਿਹੜੇ ਸਾਲ ਤੋਂ ਸ਼ੁਰੂ ਹੋਈ ਸੀਗੀ ਜੀ ਇਹਦੀ ਸਥਾਪਨਾ ਵਰਲਡ ਕੇਅਰ?
ਸਰ, 2012 ਵਿੱਚ ਸਟਾਰਟਿੰਗ ਸੀਗੀ ਇਹਦੀ ਔਰ ਹੁਣ 2025 ਚੱਲ ਰਿਹਾ ਹੈ ਤੇ ਕੰਟੀਨਿਊ ਕੰਮ ਕਰ ਰਹੀ ਹੈ।
ਤੁਸੀਂ ਸੁਣਿਆ ਕਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਸਾਨੂੰ ਕੀ ਕੀ ਪ੍ਰੀਕੋਸ਼ਨ ਜਾਂ ਉਹਨਾਂ ਨੇ ਆਪਣਾ ਦੱਸਿਆ ਵੀ ਹਾਂ ਵੀ ਇਸ ਔਰਗੇਨਾਈਜੇਸ਼ਨ ਦੇ ਕੀ ਪਿਛਲੇ ਪ੍ਰੋਗਰਾਮ ਹਨ ਜਾਂ ਕੀ ਫਿਊਚਰ 'ਚ ਪ੍ਰੋਗਰਾਮ ਹਨ, ਕਿੰਨੇ ਮਰੀਜ਼ ਚੈੱਕ ਕਰਨੇ ਨੇ, ਕੀ ਉਹਨਾਂ ਨੇ ਕਰਨਾ ਹੈ ਕਿ ਨਹੀਂ। ਆਹ ਸਿੰਘ ਸੇਵਾ ਟੀਮ ਦੇ ਸਾਰੇ ਮੈਂਬਰ ਬੈਠੇ ਹੋਏ ਹਨ। ਆਪਾਂ ਉਹਨਾਂ ਦੀ ਜੈਕਟ ਤੁਹਾਨੂੰ ਦਿਖਾ ਰਹੇ ਹਾਂ ਜੀ। ਅੰਕਲ ਜੀ ਸਭ ਤੋਂ ਜ਼ਿਆਦਾ ਉਮਰ ਦੇ ਸਿੰਘ ਸੇਵਾ ਟੀਮ ਦੇ ਮੈਂਬਰ ਹਨ, ਬਹੁਤ ਸੇਵਾ ਕਰਦੇ ਹਨ। ਅੰਕਲ ਹੋਰਾਂ ਦੀ ਵੀ ਵੀਡੀਓ ਬਣਾਉਂਦੇ ਹਾਂ। ਉਸ ਤੋਂ ਪਹਿਲਾਂ ਆਪਾਂ ਸਿੰਘ ਸੇਵਾ ਫਾਊਂਡੇਸ਼ਨ ਦੇ ਇੱਧਰ ਸੋਨੀ ਜੀ ਬੈਠੇ ਨੇ, ਇੱਧਰ ਅੰਕਲ ਜੀ ਬੈਠੇ ਨੇ, ਇੱਧਰ ਜਸਵਿੰਦਰ ਮਾਸਟਰ ਜੀ ਬੈਠੇ ਨੇ, ਪਿੱਛੇ ਰਾਜੂ ਵੀਰ ਹਰੀ ਬੈਠੇ ਨੇ ਪੱਤਰਕਾਰ ਸਾਹਿਬ। ਲੋਕ ਆਪ ਮੁਹਾਰੇ ਆ ਰਹੇ ਹਨ। ਵੀਰ ਨਿਰਵੈਰ ਹੰਜਰਾ ਜੀ ਡਾਕਟਰ ਸਾਹਿਬ ਨਾਲ ਡਿਸਕਸ ਕਰ ਰਹੇ ਹਨ।
ਆਪਣੀ ਜੋ ਵੀ ਪ੍ਰੋਬਲਮ ਹੈ ਉਸ ਬਾਰੇ ਅਤੇ ਮੈਡਮ ਬੀਬੀਆਂ ਨੂੰ ਵੀ ਦੱਸ ਰਹੇ ਹਨ ਕਿ ਕਿੱਦਾਂ ਪ੍ਰੀਕੋਸ਼ਨ ਵਰਤਣੇ ਹਨ ਜਾਂ ਕੀ ਚੈੱਕਅਪ ਹੋਏਗਾ ਉਹਨਾਂ ਦਾ। ਇੱਧਰ ਗੁੱਲੂ ਬਾਂਸਲ ਜੀ, ਸਚਿਨ ਕੰਬੋਜ ਜੀ, ਕਾਲਾ ਜੀ ਅਤੇ ਦੀਪੂ ਬਾਲੀ ਜੀ ਬੈਠੇ ਸਨ। ਇੱਧਰ ਵੀਰ ਬੋਪਾ ਰਾਏ ਜੀ, ਗਹਿਰੀ ਹਰੀ ਅਤੇ ਰਿੰਕੂ ਵੀਰ ਹਰੀ, ਸਾਰੇ ਸਿੰਘ ਸੇਵਾ ਟੀਮ ਦੇ ਮੈਂਬਰ ਕੌਫੀ ਪੀ ਰਹੇ ਨੇ ਅਤੇ ਅਸੀਂ ਦਿਖਾ ਰਹੇ ਹਾਂ ਵੀ ਹਾਂ ਜੀ, ਸਿੰਘ ਸੇਵਾ ਟੀਮ ਬਹੁਤ ਸੇਵਾ ਕਰਦੀ ਹੈ।
ਫੁੱਲ ਮਖਾਣੇ ਖਾਇਆ ਕਰੋ।
ਚੈੱਕਅਪ ਹੋ ਰਹੇ ਹਨ।
ਸੱਜੇ ਪੈਰ ਦਾ ਦੂਸਰਾ ਬਲਾਊਜ਼।
ਖੱਬੇ ਦਾ।
ਕੀ ਕਹਿੰਦੇ, ਬੋਨ ਮੈਰੋ ਟੈਸਟ? ਬੋਨ ਮੈਰੋ ਟੈਸਟ ਹੋ ਰਹੀ।
ਸਰ, ਹੱਡੀਆਂ ਕਮਜ਼ੋਰ ਹੋਣੀਆਂ ਨੇ। ਦੁੱਧ, ਦਹੀਂ, ਹਰੀਆਂ ਸਬਜ਼ੀਆਂ, ਫੁੱਲ ਮਖਾਣੇ ਖਾਇਆ ਕਰੋ।
World care centre.
ਫੁੱਲ ਮਖਾਣੇ ਦੇ ਕੈਲਸ਼ੀਅਮ ਜ਼ਿਆਦਾ ਹੁੰਦਾ।
ਹੱਡੀਆਂ ਕਮਜ਼ੋਰ ਨੇ ਵੀ ਬੰਦੇ ਦੀਆਂ ਤੁਹਾਡੇ ਦੀਆਂ।
ਉਹ ਮੇਰੀਆਂ ਵੀ ਨੇ, ਸਾਰਿਆਂ ਨੂੰ।
ਸਰ, ਕੀ ਦਿੱਕਤ ਆ ਮੂੰਹ ਗਲੇ ਦੀ?
ਕੋਈ ਦਿੱਕਤ ਨਹੀਂ ਜੀ।
ਮੂੰਹ 'ਚ ਛਾਲੇ, ਜ਼ਖਮ, ਖਾਣਾ ਤਾਂ ਨਹੀਂ ਆਉਂਦਾ?
ਨਹੀਂ।
ਮੂੰਹ ਖੋਲੋ ਬੇਟਾ।
ਜਾਓ ਕਰਾਓ, ਬਹਿ ਜਾਓ ਕੋਈ।
ਸਰ, ਦਰਵਾਜ਼ਾ ਬੰਦ ਕਰ ਦੋ।
ਡੋਰ ਬੰਦ ਕਰ ਦਿਓ।
ਹਾਂ, ਬੋਲੋ।
ਹਾਂ ਹਾਂ।
ਕਦੇ ਕੋਈ ਛਾਲੇ, ਜ਼ਖਮ, ਖਾਣਾ ਤੇ ਨਹੀਂ ਅਟਕਦਾ? ਰਿਪੋਰਟ ਤੇ ਤੁਹਾਡੀ ਨਾਰਮਲ ਆ, ਮੂੰਹ 'ਚ ਕੈਂਸਰ ਦਾ ਤਾਂ ਕੋਈ ਸਿੰਪਟਮ ਨਹੀਂ ਹੈ। ਤੇ ਬਾਕੀ ਜਿਹੜੇ ਤੁਹਾਡੇ ਥੱਲੇ ਦੇ ਦੰਦ ਆ ਨਾ, ਉਹ ਵਾਲੇ ਜਿਹੜੇ ਆ ਥੱਲੇ ਦੰਦ ਆ, ਇਹਨਾਂ ਦੇ ਪਿੱਛੇ ਨਾ ਪੀਲਾ ਪੀਲਾ, ਕਾਲਾ ਕਾਲਾ ਪੱਥਰ ਜੰਮਿਆ ਹੋਇਆ।
ਠੀਕ ਹੈ।
ਇਹਦੇ ਕਰਕੇ ਨਾ ਅੱਗੇ ਬਰੱਸ਼ ਕਰੋਗੇ, ਤੁਹਾਡੇ ਮਸੂੜਿਆਂ 'ਚੋਂ ਖੂਨ, ਮੂੰਹ 'ਚੋਂ ਗੰਦੀ ਸਮੈਲ, ਗੰਦਾ ਟੇਸਟ ਵੀ ਆ ਸਕਦਾ।
ਠੀਕ ਹੈ।
ਇਹਨਾਂ ਦੀ ਸਫਾਈ ਹੁੰਦੀ ਸਕੇਲਿੰਗ, ਡੈਂਟਿਸਟ ਤੋਂ ਕਰਵਾ ਦਿਓ। ਤੇ ਬਾਕੀ ਬਰਸ਼ਿੰਗ ਦਾ ਧਿਆਨ ਰੱਖਣਾ।
ਠੀਕ ਹੈ।
ਇੱਦਾਂ ਦੇਖੋ, ਜਦੋਂ ਬਰੱਸ਼ ਕਰਨਾ, ਇੱਦਾਂ ਥੱਲੇ ਨੂੰ ਰੱਖ ਕੇ ਇੱਦਾਂ ਉੱਪਰ ਨੂੰ ਕਰਨਾ ਹੈ, ਠੀਕ ਹੈ?
ਠੀਕ।
ਬਾਕੀ ਰਿਪੋਰਟ ਨਾਰਮਲ ਆ, ਕੈਂਸਰ ਦਾ ਕੋਈ ਸਿੰਪਟਮ ਨਹੀਂ। ਕੋਈ ਹੋਰ ਕੰਪਲੇਂਟ ਹੋਵੇ ਮੂੰਹ ਗਲੇ 'ਚ?
ਬਸ ਮੇਰੇ ਨਾ ਫਾਦਰ ਸਾਹਿਬ ਨੂੰ ਸੀ, ਮੈਂ ਕਿਹਾ ਇੱਕ ਵਾਰੀ ਜਾ ਕੇ ਪਤਾ ਕਰ।
ਹਾਂਜੀ, ਨਹੀਂ ਫਿਰ ਸਰ, ਨਾਰਮਲ ਹੀ ਹੈ ਜੀ ਰਿਪੋਰਟ ਤੁਹਾਡੀ।
ਕੋਈ ਦਿੱਕਤ ਨਹੀਂ। Thank you, thank you.
ਹਾਂਜੀ, ਠੀਕ ਹੈ, Normal ਹੈ। ਅੱਗੇ ਜਿੱਥੋਂ ਪਰਚੀ ਬਣਾਈ, ਮੈਡੀਸਨ ਲਾ।
ਅੱਛਾ ਜੀ, thank you.
ਹਾਂਜੀ, Okay.
ਬਸ ਇਹ 2, 3, 4 ਦਿਨਾਂ ਤੇ ਹੋ ਗਿਆ।
ਹਾਂਜੀ ਸਰ, ਹੋ ਗਿਆ ਬਾਕੀ ਮੈਡੀਸਨ।
ਇਹ ਵਰਲਡ ਕੇਅਰ ਸੈਂਟਰ ਵੱਲੋਂ ਹੀ ਕ੍ਰਿਸ਼ਨਾ ਦੀ ਯਾਦ 'ਚ
ਹਾਂਜੀ।
ਲਗਾਇਆ ਗਿਆ ਕੈਂਪ ਉੱਥੇ ਜੀ।
ਜੀ।
ਖੜੇ ਆ, ਸੰਜੇ ਜੀ ਕਰਾ ਕੇ ਗਏ ਨੇ, ਸਾਡੇ ਪੁਰਾਣੇ ਮਿੱਤਰ ਨੇ, ਅਸੀਂ ਇਕੱਠੇ ਪੜ੍ਹਦੇ ਰਹੇ। ਇਹ ਮੈਨੂੰ ਪਛਾਣਦੇ ਨਹੀਂ ਪਰ।
ਬਾਬਾ, ਨਾਮ ਜਾਣ ਕੇ ਕਿੱਥੇ ਜਾਵਾਂਗੇ?
ਰਿੰਪਲ ਦਾ ਪੜ੍ਹਦੇ ਸੀ ਨਾ, ਇਹ ਰਿੰਪਲ ਦੇ ਮਿੱਤਰ।
ਹਾਂ ਹਾਂ, ਹੋਰ ਠੀਕ ਹੈ?
ਮੈਂ ਰੰਮੀ ਆ।
ਹੈਂ?
ਰੰਮੀ, ਰੰਮੀ।
ਰੰਮੀ ਹੈ?
ਹਾਂ।
ਹਾਂ, ਬਹੁਤ
ਦੀਪੂ ਤੇ ਰੰਮੀ ਦੋ ਹੁੰਦੇ ਸੀ, ਦੋ ਹੁੰਦੇ ਸੀ ਨਾ ਭਤੀਜੇ।
ਬਹੁਤ ਪੁਰਾਣਾ ਹੋ ਗਿਆ ਨਾ ਕੰਮ।
ਹਾਂ, ਮੈਂ ਪਛਾਣਦਾ ਨਾ ਫਿਰ।
ਹਾਂ ਹਾਂ। ਕਿੱਥੇ ਰਿਹਾਇਸ਼ ਰੱਖੀ ਹੈ?
ਰਿਹਾਇਸ਼ ਉੱਥੇ ਹੀ ਰਿੰਪਲ ਦੇ ਨਾਲ ਹੀ ਸਾਂਝੀ ਕੰਧੀ।
ਅੱਛਾ, ਤੇ ਰਿੰਪਲ ਤਾਂ ਬਾਹਰ ਲੰਘ ਗਿਆ ਸੀ।
ਹਾਂ ਜੀ, ਹਾਂ। ਇਹ ਵਲੋਗ ਬਣਾਉਂਦੇ ਹੁੰਦੇ ਜੀ ਆਪਾਂ। ਆਹ ਸਾਰਾ ਕੇਅਰ ਸੈਂਟਰ ਦਾ ਇਹਦਾ ਬਣਾਵਾਂਗੇ ਸਾਰਾ।
ਨਹੀਂ, ਉਹ ਹੁਣ ਮੈਮੋਗ੍ਰਾਫੀ ਨਹੀਂ ਉਹ ਕਰ ਰਹੇ ਯਾਰ, ਜੇ ਜਾਣਦਾ ਬੰਦਾ।
ਉਹਨੂੰ ਕਹੋ, ਵਰੁਣ ਨੂੰ ਕਹਿ ਦੋ।
ਵਰੁਣ।
ਛੋਟੂ, ਗੁੱਲੂ ਬਾਊ ਨੂੰ, ਗੁੱਲੂ ਬਾਊ ਨੂੰ ਕਹਿ ਦੋ।
ਤੁਸੀਂ ਤੁਸੀਂ ਚਲੋ ਯਾਰ ਨਾਲ।
ਗੁੱਲੂ ਬਾਊ ਨੂੰ ਕਹਿ ਦੋ।
ਉਹ ਯਾਰ, ਚਲੋ ਮੇਰੇ ਨਾਲ।
ਮੈਂ ਆਨਾ, ਚਲੋ।
ਇੱਕ ਮਿੰਟ, ਆ ਕੇ ਬਣਾ ਲਿਆ ਆਪਾਂ।
ਇੱਧਰ ਲਿਸਟ ਵੀ ਆਪਣੇ ਕੋਲ ਆ ਗਈ ਹੈ ਕਿ ਕਿੰਨੇ ਮਰੀਜ਼ਾਂ ਦਾ ਚੈੱਕਅਪ ਹੋਇਆ ਹੈ। ਇਸ ਅਨੁਸਾਰ 354 ਟੋਟਲ ਮਰੀਜ਼ ਚੈੱਕ ਕੀਤੇ ਗਏ ਹਨ। 179 ਤੇ 175 ਦੀ ਔਰਤਾਂ ਅਤੇ ਬੀਬੀਆਂ ਦੀ ਰੇਸ਼ੋ ਹੈ। ਮਾਸਟਰ ਜਸਵਿੰਦਰ ਸਿੰਘ ਜੀ ਆਏ ਹੋਏ ਸਟਾਫ ਦਾ ਅਤੇ ਡਾਕਟਰ ਸਾਹਿਬ ਦਾ ਧੰਨਵਾਦ ਕਰ ਰਹੇ ਨੇ। ਨਾਲ ਹਨ ਸਿੰਘ ਸੇਵਾ ਟੀਮ ਦੇ ਸਾਰੇ ਮੈਂਬਰ, ਗੁੱਲੂ ਬਾਂਸਲ ਜੀ, ਵਰੁਣ ਬਾਂਸਲ ਜੀ ਅਤੇ ਪੱਤਰਕਾਰ ਸਾਹਿਬ। ਹੁਣ ਇਹਨਾਂ ਦੀ ਫੋਟੋ ਖਿੱਚ ਕੇ ਇਹਨਾਂ ਨੂੰ ਵਿਦਾਈ ਦਿੱਤੀ।